ਕੀ ਕੋਈ ਬੇਟੀ ਅਜਿਹੀ ਵੀ ਹੋ ਸਕਦੀ ਹੈ ਕਿ ਆਪਣੇ ਗੂੰਗੇ ਪਿਓ ਦੇ ਨਾਲ ਉਹ ਕਰ ਦੇਵੇ ਜਿਸ ਨੂੰ ਸੁਣ ਕੇ ਦਿਲ ਦਹਿਲ ਜਾਵੇ? ਮੇਰੀ ਬੇਨਤੀ ਹੈ ਕਿ ਜੋ ਧੀਆਂ ਆਪਣੇ ਪਿਓ ਨੂੰ ਪਿਆਰ ਕਰਦੀਆਂ ਨੇ, ਉਹ ਇਸ ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ। ਬਲਦੇਵ ਸਿੰਘ ਇੱਕ ਗੂੰਗਾ ਇਨਸਾਨ ਸੀ ਜੋ ਆਪਣੇ ਦਿਲ ਦੀ ਆਵਾਜ਼ ਕਦੇ ਜ਼ੁਬਾਨ ਤੋਂ ਕੱਢ ਨਹੀਂ ਸਕਦਾ ਸੀ, ਪਰ ਉਸ ਦੇ ਦਿਲ ਵਿੱਚ ਆਪਣੇ ਲਈ ਨਹੀਂ, ਆਪਣੀ ਧੀ ਦੇ ਲਈ ਇੱਕ ਸੁਪਨਾ ਸੀ ਜੋ ਉਹ ਹਮੇਸ਼ਾ ਆਪਣੀਆਂ ਅੱਖਾਂ ਵਿੱਚ ਸਜਾਏ ਰੱਖਦਾ ਸੀ। ਬਲਦੇਵ ਸਿੰਘ ਦੀ ਪਤਨੀ ਦਾ ਦੇਹਾਂਤ ਹੋ ਗਿਆ ਸੀ ਧੀ ਦੇ ਜਨਮ ਦੇ ਦੌਰਾਨ, ਤੇ ਆਪਣੀ ਬੇਟੀ ਨੂੰ ਪਾਲਣ ਦਾ ਬੋਝ ਉਸ 'ਤੇ ਪੈ ਗਿਆ। ਬਲਦੇਵ ਸਿੰਘ ਜੀ ਸਮੋਸਿਆਂ ਦੀ ਰੇਹੜੀ ਲਗਾਉਂਦੇ ਸੀ। ਉਸ ਨੇ ਆਪਣੀ ਬੇਟੀ ਨੂੰ ਮਾਂ ਦੀ ਤਰ੍ਹਾਂ ਪਿਆਰ ਨਾਲ ਪਾਲਿਆ, ਉਸ ਦੀ ਹਰ ਛੋਟੀ ਵੱਡੀ ਇੱਛਾ ਨੂੰ ਪੂਰਾ ਕੀਤਾ। ਉਹ ਗੂੰਗਾ ਸੀ, ਪਰ ਆਪਣੀ ਧੀ ਤੱਕ ਦਿਲ ਦੀ ਗੱਲ ਹਮੇਸ਼ਾ ਪਹੁੰਚਾ ਦਿੰਦਾ ਸੀ। ਉਸ ਨੇ ਆਪਣੀ ਧੀ ਦੀ ਸਿੱਖਿਆ 'ਤੇ ਧਿਆਨ ਦਿੱਤਾ। ਛੋਟੇ-ਛੋਟੇ ਕੰਮ ਕਰਕੇ ਉਸਨੇ ਉਸ ਦੇ ਲਈ ਹਰ ਸੁੱਖ ਸੁਵਿਧਾ ਦਾ ਪ੍ਰਬੰਧ ਕੀਤਾ। ਉਹ ਜਾਣਦਾ ਸੀ ਕਿ ਜੇ ਉਹ ਦੁਨੀਆ ਦੇ ਲੋਕਾਂ ਦੇ ਵਿੱਚ ਆਪਣੀ ਧੀ ਨੂੰ ਚੰਗਾ ਇਨਸਾਨ ਬਣਾਉਣਾ ਚਾਹੁੰਦਾ ਹੈ ਤਾਂ ਉਸ ਨੂੰ ਚੰਗੀ ਸਿੱਖਿਆ ਦੇਣੀ ਪਵੇਗੀ। ਪਰ ਬੇਟੀ ਜੋ ਆਪਣੀ ਦੁਨੀਆ ਵਿੱਚ ਮਸਤ ਸੀ, ਉਸ ਨੂੰ ਉਸ ਸਮੇਂ ਇਹ ਅਹਿਸਾਸ ਹੀ ਨਹੀਂ ਹੋਇਆ ਕਿ ਉਸ ਦਾ ਪਿਓ ਕਿੰਨੀਆਂ ਕੁਰਬਾਨੀਆਂ ਦੇ ਰਿਹਾ ਹੈ। ਇੱਕ ਦਿਨ ਗੂੰਗਾ ਬਲਦੇਵ ਸਿੰਘ ਸਮੋਸਿਆਂ ਵਾਲੀ ਰੇਹੜੀ ਲੈ ਕੇ ਕਾਲਜ ਦੇ ਕੋਲ ਸਮੋਸੇ ਵੇਚਣ ਦੇ ਲਈ ਚਲਾ ਗਿਆ। ਉੱਥੇ ਜਦੋਂ ਕਾਲਜ ਦੀਆਂ ਕੁੜੀਆਂ ਨੂੰ ਛੁੱਟੀ ਹੋਈ ਤਾਂ ਆਈਆਂ, ਤਾਂ ਬਲਦੇਵ ਸਿੰਘ ਦੇ ਦਿਲ ਵਿੱਚ ਇੱਛਾ ਉੱਠੀ ਕਿ ਮੇਰੀ ਧੀ ਪੰਜਵੀਂ ਕਲਾਸ ਪਾਸ ਕਰ ਚੁੱਕੀ ਹੈ, ਕਿੰਨੀ ਵਧੀਆ ਗੱਲ ਹੋਵੇਗੀ ਜੇ ਮੇਰੀ ਧੀ ਵੀ ਇਸ ਵੱਡੇ ਕਾਲਜ ਵਿੱਚ ਪੜ੍ਹੇ। ਉਹ ਜਲਦੀ ਸਮੋਸਿਆਂ ਦਾ ਥਾਲ ਲੈ ਕੇ ਘਰ ਆਇਆ। ਦੇਖਿਆ ਤਾਂ ਉਸਦੀ ਬੇਟੀ ਮੋਬਾਈਲ 'ਤੇ ਲੱਗੀ ਹੋਈ ਸੀ। ਉਹ ਇਸ਼ਾਰੇ ਨਾਲ ਆਪਣੀ ਬੇਟੀ ਨੂੰ ਬੁਲਾਉਣ ਲੱਗਿਆ ਤਾਂ ਬੇਟੀ ਬੋਲੀ, ਕੀ ਹੈ ਪਾਪਾ? ਕਿਉਂ ਹੂੰ ਹਾਂ ਕਰਦੇ ਰਹਿੰਦੇ ਹੋ? ਪਹਿਲਾਂ ਹੀ ਤੇਰੇ ਕਰਕੇ ਮੇਰੀ ਕਿੰਨੀ ਬੇਇੱਜ਼ਤੀ ਹੋ ਚੁੱਕੀ ਹੈ। ਕਾਸ਼ ਰੱਬ ਨੇ ਤੈਨੂੰ ਜ਼ੁਬਾਨ ਦਿੱਤੀ ਹੁੰਦੀ ਤਾਂ ਮੇਰੀਆਂ ਸਹੇਲੀਆਂ ਕਦੇ ਮੇਰਾ ਮਜ਼ਾਕ ਨਾ ਬਣਾਉਂਦੀਆਂ। ਗੂੰਗਾ ਪਿਓ ਬੋਲ ਤਾਂ ਨਹੀਂ ਸਕਦਾ ਸੀ, ਪਰ ਉਸ ਨੂੰ ਸਮਝ ਚੰਗੀ ਤਰ੍ਹਾਂ ਆ ਜਾਂਦਾ ਸੀ ਕਿ ਉਸ ਦੀ ਧੀ ਉਸ ਨੂੰ ਕੀ ਕਹਿੰਦੀ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਫਿਰ ਵੀ ਉਸ ਨੇ ਆਪਣੀ ਬੇਟੀ ਨੂੰ ਪਿਆਰ ਕਰਦੇ ਹੋਏ ਕਿਹਾ, ਬੇਟਾ, ਅੱਜ ਮੈਂ ਸਮੋਸਿਆਂ ਦੀ ਰੇਹੜੀ ਲੈ ਕੇ ਇੱਕ ਕਾਲਜ ਦੇ ਕੋਲ ਗਿਆ ਸੀ। ਉੱਥੇ ਕੁੜੀਆਂ ਵਧੀਆ ਕੱਪੜੇ ਪਾ ਕੇ ਪੜ੍ਹਨ ਦੇ ਲਈ ਆਉਂਦੀਆਂ ਨੇ। ਮੈਂ ਤੈਨੂੰ ਉੱਥੇ ਸਿੱਖਿਆ ਦਿਵਾਉਣੀ ਚਾਹੁੰਦਾ ਹਾਂ। ਬਲਦੇਵ ਸਿੰਘ ਦੇ ਇਸ਼ਾਰੇ ਵਿੱਚ ਇੱਕ ਇੱਕ ਦਰਦ ਸੀ, ਇੱਕ ਪਿਆਰ ਸੀ ਤੇ ਇੱਕ ਵਿਸ਼ਵਾਸ ਸੀ ਕਿ ਉਹ ਆਪਣੀ ਧੀ ਦੇ ਲਈ ਕੋਈ ਨਾ ਕੋਈ ਰਸਤਾ ਕੱਢ ਲਵੇਗਾ, ਚਾਹੇ ਉਸ ਦੇ ਲਈ ਉਸ ਨੂੰ ਆਪਣੀ ਪੂਰੀ ਜ਼ਿੰਦਗੀ ਮਿਹਨਤ ਕਿਉਂ ਨਾ ਕਰਨੀ ਪਵੇ। ਪਰ ਧੀ ਅੱਖਾਂ ਦਿਖਾਉਂਦੇ ਹੋਏ ਬੋਲੀ, ਪਾਪਾ, ਇਸ ਸਮੋਸਿਆਂ ਦੀ ਰੇਹੜੀ ਨਾਲ ਤੂੰ ਮੇਰਾ ਖਰਚਾ ਚੱਕ ਸਕੇਂਗਾ? ਇਹ ਭੁੱਲ ਹੈ ਤੁਹਾਡੀ। ਮੇਰੀ ਹੀ ਕਿਸਮਤ ਫੁੱਟੀ ਸੀ ਜੋ ਤੇਰੇ ਵਰਗੇ ਗਰੀਬ ਪਿਓ ਦੇ ਘਰੇ ਮੈਂ ਪੈਦਾ ਹੋ ਗਈ। ਕਿੱਥੇ ਤੇਰੇ ਸਮੋਸਿਆਂ ਦੀ ਕਮਾਏ ਹੋਏ ਪੈਸੇ ਤੇ ਕਿੱਥੇ ਮੇਰੇ ਖਰਚੇ। ਤੂੰ ਤਾਂ ਚੁੱਪ ਹੀ ਰਹੇ ਤਾਂ ਚੰਗਾ ਹੈ। ਪਿਓ ਪਰੇਸ਼ਾਨ ਹੋ ਗਿਆ ਤੇ ਰੱਬ ਦੇ ਸਾਹਮਣੇ ਅਰਦਾਸ ਕਰਦੇ ਹੋਏ ਰੋਣ ਲੱਗਿਆ, ਹੇ ਰੱਬਾ, ਮੇਰੀ ਧੀ ਨੂੰ ਸਹੀ ਰਸਤਾ ਦਿਖਾ। ਇਹ ਕਿਉਂ ਨਹੀਂ ਸਮਝ ਸਕਦੀ ਕਿ ਮੈਂ ਗਰੀਬ ਹਾਂ? ਇਸ ਵਿੱਚ ਮੇਰਾ ਕੀ ਕਸੂਰ ਹੈ? ਜੇ ਮੈਂ ਗੂੰਗਾ ਹਾਂ ਤਾਂ ਤੂੰ ਮੈਨੂੰ ਜ਼ੁਬਾਨ ਨਹੀਂ ਦਿੱਤੀ, ਇਸ ਵਿੱਚ ਵੀ ਮੇਰਾ ਕੋਈ ਕਸੂਰ ਨਹੀਂ ਹੈ। ਮੈਂ ਆਪਣੀ ਧੀ ਨੂੰ ਬਹੁਤ ਪਿਆਰ ਕਰਦਾ ਹਾਂ। ਇਸ ਨੂੰ ਪੜ੍ਹਾਉਣ ਦੇ ਲਈ ਮੈਨੂੰ ਪੈਸਿਆਂ ਦੀ ਜ਼ਰੂਰਤ ਹੈ। ਹੇ ਰੱਬਾ, ਤੂੰ ਮੇਰੀ ਮਦਦ ਕਰ। ਬਲਦੇਵ ਸਿੰਘ ਨੇ ਆਪਣੀ ਧੀ ਦੇ ਲਈ ਬਹੁਤ ਮਿਹਨਤ ਕੀਤੀ ਸੀ। ਦਿਨ ਰਾਤ ਦੀ ਥਕਾਵਟ ਤੇ ਬਲੀਦਾਨ ਦੇ ਬਾਅਦ ਵੀ ਉਹ ਇੰਨੇ ਪੈਸੇ ਇਕੱਠੇ ਨਹੀਂ ਕਰ ਸਕਿਆ ਸੀ ਕਿ ਆਪਣੀ ਧੀ ਦਾ ਕਾਲਜ ਵਿੱਚ ਐਡਮਿਸ਼ਨ ਕਰਵਾ ਸਕੇ। ਉਸ ਦੇ ਕੋਲ ਸਿਰਫ ਆਪਣੇ ਸਮੋਸਿਆਂ ਵਾਲੀ ਰੇਹੜੀ ਸੀ, ਜਿਸ 'ਤੇ ਉਹ ਰੋਜ਼ ਸਮੋਸੇ ਵੇਚਦਾ ਸੀ। ਪਰ ਹੁਣ ਉਹ ਆਪਣੀ ਰੇਹੜੀ ਵੀ ਨਹੀਂ ਰੱਖ ਸਕਿਆ। ਉਸ ਦੇ ਕੋਲ ਕੁਝ ਹੋਰ ਨਹੀਂ ਸੀ, ਬਸ ਉਹੀ ਥਾਲ ਸੀ ਜੋ ਸਿਰ 'ਤੇ ਰੱਖ ਕੇ ਸਮੋਸੇ ਵੇਚਣ ਨਿਕਲ ਜਾਂਦਾ ਸੀ। ਬਲਦੇਵ ਸਿੰਘ ਨੇ ਦਿਲ ਵਿੱਚ ਇਹ ਤੈਅ ਕੀਤਾ ਸੀ ਕਿ ਉਹ ਆਪਣੀ ਬੇਟੀ ਦਾ ਕਿਸੇ ਵੀ ਕੀਮਤ 'ਤੇ ਉਸ ਕਾਲਜ ਵਿੱਚ ਐਡਮਿਸ਼ਨ ਕਰਵਾਏਗਾ, ਚਾਹੇ ਉਸ ਦੇ ਲਈ ਉਹ ਆਪਣੀ ਆਖਰੀ ਚੀਜ਼ ਵੀ ਵੇਚ ਦੇਵੇ। ਉਸਨੇ ਆਪਣੀ ਰੇਹੜੀ ਵੇਚ ਕੇ ਇੰਨੇ ਪੈਸੇ ਜਮ੍ਹਾਂ ਕਰ ਲਏ ਕਿ ਧੀ ਦੀ ਐਡਮਿਸ਼ਨ ਕਾਲਜ ਵਿੱਚ ਕਰਵਾ ਸਕੇ। ਬੇਟੀ ਦੇ ਲਈ ਇਹ ਉਸ ਦੀ ਕੁਰਬਾਨੀ ਸੀ, ਪਰ ਉਸ ਦੀ ਬੇਟੀ ਨੂੰ ਉਸ ਦਾ ਕੋਈ ਅਹਿਸਾਸ ਨਹੀਂ ਸੀ। ਬਲਦੇਵ ਸਿੰਘ ਬੁਖਾਰ ਵਿੱਚ ਵੀ ਸਮੋਸੇ ਵੇਚਣ ਦੀ ਕੋਸ਼ਿਸ਼ ਕਰਦਾ ਤਾਂ ਕਿ ਆਪਣੇ ਸੁਪਨਿਆਂ ਨੂੰ ਸੱਚ ਬਣਾ ਸਕੇ। ਉਸ ਦਾ ਸਰੀਰ ਥੱਕਿਆ ਹਾਰਿਆ ਸੀ, ਪਰ ਦਿਲ ਅਜੇ ਵੀ ਉਮੀਦ ਨਾਲ ਭਰਿਆ ਹੋਇਆ ਸੀ ਉਹ ਆਪਣੀ ਧੀ ਦਾ ਭਵਿੱਖ ਉੱਜਲ ਬਣਾ ਸਕੇ। ਬੇਟੀ ਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਸੀ ਕਿ ਉਸ ਦਾ ਪਿਓ ਕਿਸ ਹਾਲ ਵਿੱਚ ਹੈ ਤੇ ਸਿਰ ਤੇ ਥਾਲ ਰੱਖ ਕੇ ਸਮੋਸੇ ਵੇਚ ਰਿਹਾ ਹੈ। ਤੇ ਜਦੋਂ ਉਹ ਘਰ ਵਾਪਸ ਆਇਆ ਤਾਂ ਥੱਕਿਆ ਹਾਰਿਆ ਤੇ ਚਿਹਰਾ ਉਤਰਿਆ ਹੋਇਆ ਸੀ, ਪਰ ਧੀ ਦੀਆਂ ਗੱਲਾਂ ਤੇ ਸਵਾਰਥ ਵਿੱਚ ਕਮੀ ਨਜ਼ਰ ਆ ਰਹੀ ਸੀ। ਉਹ ਆਪਣੇ ਦੋਸਤਾਂ ਦੇ ਨਾਲ ਖੁਸ਼ ਰਹਿੰਦੀ ਤੇ ਪਿਓ ਦੇ ਬਲੀਦਾਨ ਤੇ ਕਦੇ ਧਿਆਨ ਨਾ ਦਿੰਦੀ। ਬਲਦੇਵ ਸਿੰਘ ਦਾ ਦਿਲ ਦੁਖਦਾ ਸੀ ਤੇ ਉਹ ਜਦੋਂ ਵੀ ਧੀ ਦੇ ਕਾਲਜ ਤੇ ਸਫਲ ਜ਼ਿੰਦਗੀ ਦੇ ਬਾਰੇ ਵਿੱਚ ਸੋਚਦਾ, ਉਸ ਦੀਆਂ ਅੱਖਾਂ ਵਿੱਚ ਖਾਮੋਸ਼ ਸਵਾਲ ਹੁੰਦਾ ਸੀ ਕਿ ਮੇਰੀ ਧੀ ਕਦੇ ਮੇਰੇ ਤਿਆਗ ਤੇ ਬਲੀਦਾਨ ਨੂੰ ਸਮਝੇਗੀ? ਪਰ ਬੇਟੀ ਦਾ ਦਿਲ ਆਪਣੇ ਆਪ ਵਿੱਚ ਗੁੰਮ ਸੀ। ਉਹ ਆਪਣੇ ਦੋਸਤਾਂ ਦੇ ਨਾਲ ਦੁਨੀਆ ਦੀ ਰੰਗੀਨੀ ਵਿੱਚ ਗਵਾਚੀ ਹੋਈ ਸੀ। ਉਸ ਦੇ ਦਿਲ ਵਿੱਚ ਇਹ ਅਹਿਸਾਸ ਤੱਕ ਨਹੀਂ ਸੀ ਕਿ ਉਸ ਦਾ ਪਿਓ ਕਿੰਨੀ ਮਿਹਨਤ ਕਰ ਰਿਹਾ ਹੈ, ਸਿਰਫ ਉਸ ਦੀਆਂ ਇੱਛਾਵਾਂ ਦੇ ਲਈ। ਅੱਜ ਬਲਦੇਵ ਸਿੰਘ ਸੋਚ ਰਿਹਾ ਸੀ ਕਿ ਉਹ ਆਪਣੀ ਧੀ ਨੂੰ ਕਾਲਜ ਤੋਂ ਘਰ ਲਿਆਵੇਗਾ। ਉਸ ਦੀ ਬੇਟੀ ਰੋਜ਼ ਇਕੱਲੀ ਘਰ ਆਉਂਦੀ ਹੈ। ਉਹ ਸਮੋਸੇ ਵੇਚ ਕੇ ਥੱਕ ਚੁੱਕਿਆ ਸੀ, ਪਰ ਉਸ ਦਾ ਦਿਲ ਖੁਸ਼ੀ ਨਾਲ ਭਰਿਆ ਹੋਇਆ ਸੀ ਕਿ ਹੁਣ ਉਹ ਆਪਣੀ ਬੇਟੀ ਨੂੰ ਕਾਲਜ ਤੋਂ ਲੈ ਕੇ ਘਰ ਜਾ ਸਕੇਗਾ। ਜਦੋਂ ਕਾਲਜ ਦੀ ਛੁੱਟੀ ਹੋਈ ਤਾਂ ਬਲਦੇਵ ਸਿੰਘ ਉੱਥੇ ਖੜ੍ਹਾ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਬਸ ਆਪਣੀ ਬੇਟੀ ਦਾ ਚਿਹਰਾ ਸੀ ਤੇ ਦਿਲ ਵਿੱਚ ਇੱਕ ਉਮੀਦ।
ਉਸ ਦੀ ਬੇਟੀ ਹੁਣ ਉਸ ਦੇ ਨਾਲ ਅੱਜ ਘਰ ਜਾਵੇਗੀ। ਬੇਟੀ ਕਾਲਜ ਤੋਂ ਨਿਕਲ ਰਹੀ ਸੀ ਤੇ ਬਲਦੇਵ ਸਿੰਘ ਨੇ ਜਦੋਂ ਉਸ ਨੂੰ ਦੇਖਿਆ, ਉਸ ਦਾ ਦਿਲ ਖੁਸ਼ ਹੋ ਗਿਆ, ਪਰ ਬੇਟੀ ਦੀਆਂ ਅੱਖਾਂ ਵਿੱਚ ਕੋਈ ਚਮਕ ਨਹੀਂ ਸੀ। ਉਹ ਜਲਦੀ-ਜਲਦੀ ਆਪਣੇ ਕਦਮ ਵਧਾਉਂਦੇ ਹੋਏ ਆਪਣੇ ਪਿਓ ਦੇ ਕੋਲ ਆਈ ਤੇ ਫਿਰ ਬਲਦੇਵ ਸਿੰਘ ਦਾ ਦਿਲ ਟੁੱਟ ਗਿਆ ਜਦੋਂ ਉਸਨੇ ਆਪਣੀ ਬੇਟੀ ਦੇ ਮੂੰਹੋਂ ਸ਼ਬਦ ਸੁਣੇ, "ਪਾਪਾ, ਥੋੜ੍ਹਾ ਦੂਰ ਹਟੋ, ਮੈਂ ਪਿੱਛੇ-ਪਿੱਛੇ ਆਉਂਦੀ ਹਾਂ। ਤੁਹਾਨੂੰ ਕਿਸ ਨੇ ਕਿਹਾ ਸੀ ਕਿ ਮੈਨੂੰ ਲੈਣ ਆਓ? ਕਿਸੇ ਨੂੰ ਇਹ ਪਤਾ ਨਾ ਲੱਗੇ ਕਿ ਤੂੰ ਮੇਰਾ ਪਿਓ ਹੈ, ਨਹੀਂ ਤਾਂ ਮੇਰੇ ਦੋਸਤ ਮੇਰਾ ਮਜ਼ਾਕ ਉਡਾਉਣਗੇ ਤੇ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂਗੀ। ਤੂੰ ਗੂੰਗਾ ਹੈ ਤੇ ਤੇਰੀ ਸ਼ਕਲ ਵੀ ਕੁਝ ਅਜਿਹੀ ਹੀ ਹੈ ਕਿ ਸ਼ਕਲ ਤੋਂ ਗਰੀਬ ਲੱਗਦਾ ਹੈ, ਬੁੱਢਾ ਲੱਗਦਾ ਹੈ। ਤੇਰੇ ਨਾਲ ਚੱਲਣ ਵਿੱਚ ਮੈਨੂੰ ਸ਼ਰਮ ਆਉਂਦੀ ਹੈ।" ਬੇਟੀ ਦੇ ਸ਼ਬਦ ਜਿਵੇਂ ਬਲਦੇਵ ਸਿੰਘ ਦੇ ਦਿਲ ਤੇ ਸੱਪ ਦੀ ਤਰ੍ਹਾਂ ਲੜ ਗਏ। ਉਸ ਦਾ ਦਿਲ ਟੁੱਟ ਗਿਆ ਤੇ ਇੱਕ ਡੂੰਘਾ ਦੁੱਖ ਉਸ ਦੇ ਅੰਦਰ ਹੀ ਅੰਦਰ ਉਸ ਨੂੰ ਖਾਏ ਜਾ ਰਿਹਾ ਸੀ। ਉਸ ਦਾ ਗੂੰਗਾ ਦਿਲ ਆਪਣੀ ਬੇਟੀ ਦੇ ਸਾਹਮਣੇ ਬੇਵੱਸ ਸੀ। ਉਹ ਬਸ ਇਹ ਸੋਚ ਰਿਹਾ ਸੀ ਕਿ ਉਸ ਦੀ ਬੇਟੀ, ਜਿਸ ਨੂੰ ਉਸਨੇ ਆਪਣੀ ਜਾਨ ਤੋਂ ਜ਼ਿਆਦਾ ਚਾਹਿਆ, ਹੁਣ ਉਸ ਨੂੰ ਕਿਸ ਨਜ਼ਰ ਨਾਲ ਦੇਖ ਰਹੀ ਹੈ। ਬਲਦੇਵ ਸਿੰਘ ਕੁਝ ਬੋਲ ਨਹੀਂ ਸਕਿਆ ਸੀ। ਉਸ ਦੇ ਬੁੱਲ੍ਹਾਂ ਤੇ ਇੱਕ ਖਵਾਹਿਸ਼ ਸੀ, ਪਰ ਉਹ ਵੀ ਗੂੰਗੀ ਸੀ। ਉਸ ਦੇ ਚਿਹਰੇ ਤੇ ਤੜਫਦੇ ਦਰਦ ਸੀ, ਪਰ ਉਸ ਦਾ ਸਰੀਰ ਇੱਕ ਬੇਜ਼ੁਬਾਨ ਇਨਸਾਨ ਦਾ ਸਰੀਰ ਸੀ। ਉਹ ਆਪਣੀ ਧੀ ਦੇ ਨਾਲ ਚੱਲਦੇ ਹੋਏ ਜਿਵੇਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਹਾਰ ਨੂੰ ਸਹਿ ਰਿਹਾ ਸੀ। ਜਦੋਂ ਬੇਟੀ ਉਸ ਦੇ ਨਾਲ ਚੱਲ ਰਹੀ ਸੀ ਤਾਂ ਬਲਦੇਵ ਸਿੰਘ ਦੇ ਦਿਲ ਵਿੱਚ ਇੱਕ ਸਵਾਲ ਸੀ, ਪਰ ਉਹ ਆਪਣੇ ਗੂੰਗੇ ਬੁੱਲ੍ਹਾਂ ਨਾਲ ਉਸ ਨੂੰ ਨਹੀਂ ਪੁੱਛ ਸਕਦਾ ਸੀ ਕਿ ਮੇਰੀ ਬੇਟੀ ਕਦੇ ਇਹ ਸਮਝੇਗੀ ਕਿ ਮੈਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਕੁਰਬਾਨੀ ਸਿਰਫ ਉਸ ਦੀ ਖੁਸ਼ੀ ਦੇ ਲਈ ਦਿੱਤੀ ਹੈ। ਉਹ ਆਪਣੇ ਪਿਤਾ ਦੇ ਬਲੀਦਾਨ ਨੂੰ ਅਣਦੇਖਾ ਕਰਦੇ ਹੋਏ ਆਪਣੇ ਦੋਸਤਾਂ ਦੇ ਸਾਹਮਣੇ ਇੱਜ਼ਤ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਬਲਦੇਵ ਸਿੰਘ ਉਸ ਦੀਆਂ ਹਰਕਤਾਂ ਨੂੰ ਦੇਖ ਕੇ ਦਿਲ ਤੋਂ ਤੜਫ ਰਿਹਾ ਸੀ। ਜਿੱਥੇ ਬਲਦੇਵ ਸਿੰਘ ਦੇ ਦਿਲ ਵਿੱਚ ਕੋਈ ਖੁਸ਼ੀ ਨਹੀਂ ਸੀ, ਉਹ ਜਾਣਦਾ ਸੀ ਕਿ ਬੇਟੀ ਉਸ ਨੂੰ ਕਦੇ ਨਹੀਂ ਸਮਝੇਗੀ ਤੇ ਸ਼ਾਇਦ ਇਹੀ ਉਸ ਦਾ ਭਾਗ ਸੀ। ਉਹ ਸੋਚਦਾ ਰਿਹਾ ਕਿ ਮੇਰਾ ਤਿਆਗ ਤੇ ਬਲੀਦਾਨ ਕਦੇ ਉਸ ਦੇ ਦਿਲ ਤੱਕ ਪਹੁੰਚੇਗਾ, ਕਿ ਉਹ ਕਦੇ ਮੇਰੇ ਪਿਆਰ ਨੂੰ ਸਮਝ ਸਕੇਗੀ। ਪਰ ਬੇਟੀ ਦਿਨ ਰਾਤ ਆਪਣੇ ਹੀ ਖਿਆਲਾਂ ਵਿੱਚ ਗਵਾਚੀ ਹੋਈ ਸੀ ਤੇ ਉਸ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀ ਕਿ ਉਸ ਦਾ ਪਿਓ ਉਸ ਦੇ ਪਿੱਛੇ ਚੱਲ ਰਿਹਾ ਸੀ। ਜਦੋਂ ਬਲਦੇਵ ਸਿੰਘ ਤੇ ਉਸ ਦੀ ਬੇਟੀ ਘਰ ਪਹੁੰਚੇ ਤਾਂ ਬੇਟੀ ਨੇ ਦਰਵਾਜ਼ਾ ਖੋਲ੍ਹਿਆ ਤੇ ਗੁੱਸੇ ਵਿੱਚ ਆ ਕੇ ਆਪਣਾ ਬੈਗ ਸੁੱਟ ਦਿੱਤਾ। ਉਸ ਦਾ ਚਿਹਰਾ ਗੁੱਸੇ ਨਾਲ ਲਾਲ ਸੀ ਤੇ ਅੱਖਾਂ ਵਿੱਚ ਸੜਦੀ ਹੋਈ ਨਫ਼ਰਤ ਦੀ ਝਲਕ ਸੀ। ਉਹ ਫਟ ਪਈ, "ਜੇ ਅੱਗੇ ਤੋਂ ਮੇਰੇ ਕਾਲਜ ਵਿੱਚ ਆਇਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ। ਤੂੰ ਮੈਨੂੰ ਪਰੇਸ਼ਾਨ ਕਰ ਦਿੱਤਾ ਹੈ। ਤੇਰੀ ਵਜ੍ਹਾ ਕਰਕੇ ਮੇਰੇ ਦੋਸਤਾਂ ਨੇ ਮੇਰਾ ਮਜ਼ਾਕ ਉਡਾਇਆ ਹੈ। ਤੂੰ ਗੂੰਗਾ ਹੈ ਤੇ ਇਸ ਤੋਂ ਵੱਧ ਕੇ ਤੇਰੀ ਸ਼ਕਲ ਅਜਿਹੀ ਹੈ ਕਿ ਤੈਨੂੰ ਮੈਨੂੰ ਪਾਪਾ ਕਹਿਣ ਵਿੱਚ ਸ਼ਰਮ ਆਉਂਦੀ ਹੈ।" ਬਲਦੇਵ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਦਾ ਦਿਲ ਟੁੱਟ ਗਿਆ, ਪਰ ਉਹ ਚੁੱਪ ਰਿਹਾ। ਉਸ ਦੀ ਧੀ ਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਤੇ ਅੰਦਰ ਚਲੀ ਗਈ।
ਬਲਦੇਵ ਸਿੰਘ ਬੇਵੱਸ ਤੇ ਉਸੇ ਹਾਲਤ ਵਿੱਚ ਦਰਵਾਜ਼ੇ ਦੇ ਬਾਹਰ ਖੜ੍ਹਾ ਸੀ। ਉਸ ਦਾ ਦਿਲ ਭਾਰਾ ਸੀ, ਜਿਵੇਂ ਕਿਸੇ ਨੇ ਉਸ ਦੇ ਸੀਨੇ ਤੇ ਤੇਜ਼ ਧਾਰ ਚਾਕੂ ਖੁਭੋ ਦਿੱਤਾ ਹੋਵੇ। ਧੀ ਦਾ ਵਰਤਾਅ ਅਜਿਹਾ ਸੀ ਕਿ ਉਸ ਦੇ ਲਈ ਉਸ ਦਾ ਗੂੰਗਾ ਪਿਓ ਬਸ ਇੱਕ ਬੋਝ ਬਣ ਚੁੱਕਿਆ ਸੀ, ਜਿਸ ਨਾਲ ਹੁਣ ਉਸ ਨੂੰ ਕੋਈ ਮਤਲਬ ਨਹੀਂ ਸੀ। ਬਲਦੇਵ ਸਿੰਘ ਨੇ ਬੇਵੱਸੀ ਦੇ ਕਾਰਨ ਆਪਣਾ ਸਿਰ ਝੁਕਾ ਲਿਆ ਤੇ ਰਸੋਈ ਵਿੱਚ ਜਾ ਕੇ ਖਾਣਾ ਬਣਾਇਆ। ਉਹ ਆਪਣੇ ਬੁੱਢੇ ਹੱਥਾਂ ਨਾਲ ਖਾਣਾ ਬਣਾ ਰਿਹਾ ਸੀ ਤੇ ਉਸ ਦੀਆਂ ਅੱਖਾਂ ਵਿੱਚ ਇੱਕ ਦਰਦ ਸੀ ਜੋ ਸ਼ਬਦਾਂ ਨਾਲ ਨਹੀਂ ਦੱਸਿਆ ਜਾ ਸਕਦਾ ਸੀ। ਉਸ ਨੇ ਖਾਣਾ ਤਿਆਰ ਕੀਤਾ ਸੀ ਤੇ ਫਿਰ ਬੇਟੀ ਦੇ ਕਮਰੇ ਦੇ ਦਰਵਾਜ਼ੇ ਨੂੰ ਹੌਲੀ ਜਿਹੇ ਖੜਕਾਇਆ। ਮਨ ਵਿੱਚ ਕਹਿ ਰਿਹਾ ਸੀ, ਬੇਟਾ, ਕਿਉਂ ਨਾਰਾਜ਼ ਹੈ? ਉੱਠ, ਖਾਣਾ ਖਾ ਲੈ। ਖਾਣੇ ਨਾਲ ਨਾਰਾਜ਼ਗੀ ਨਹੀਂ ਹੋਣੀ ਚਾਹੀਦੀ। ਮੈਂ ਵਾਅਦਾ ਕਰਦਾ ਹਾਂ ਕਿ ਫਿਰ ਕਦੇ ਤੇਰੇ ਕਾਲਜ ਵਿੱਚ ਨਹੀਂ ਆਵਾਂਗਾ, ਪਰ ਤੂੰ ਗੁੱਸਾ ਛੱਡ ਦੇ, ਖਾਣਾ ਖਾ ਲੈ। ਬਲਦੇਵ ਸਿੰਘ ਦੀ ਆਵਾਜ਼ ਵਿੱਚ ਦਰਦ ਸੀ, ਉਸ ਦੇ ਸ਼ਬਦਾਂ ਵਿੱਚ ਪਿਆਰ ਦੀ ਇੱਕ ਗਹਿਰੀ ਲਗਨ ਸੀ, ਪਰ ਧੀ ਨੇ ਦਰਵਾਜ਼ਾ ਬੰਦ ਕਰ ਲਿਆ ਤੇ ਉਸ ਦੀ ਆਵਾਜ਼ ਦਾ ਕੋਈ ਜਵਾਬ ਨਾ ਦਿੱਤਾ। ਉਹ ਵਿਚਾਰਾ ਖਾਣੇ ਤੇ ਭਾਂਡੇ ਲੈ ਕੇ ਫਿਰ ਤੋਂ ਦਰਵਾਜ਼ੇ ਦੇ ਬਾਹਰ ਖੜ੍ਹਾ ਸੀ। ਉਸ ਦਾ ਦਿਲ ਰੋਣ ਨੂੰ ਕਰ ਰਿਹਾ ਸੀ, ਪਰ ਉਹ ਬੇਵੱਸ ਖਾਮੋਸ਼ ਖੜ੍ਹਾ ਰਿਹਾ। ਉਸ ਦੇ ਬੁੱਲ੍ਹਾਂ ਤੇ ਬਸ ਇੱਕ ਹੀ ਅਰਦਾਸ ਸੀ, ਹੇ ਰੱਬਾ, ਮੇਰੀ ਧੀ ਦੇ ਦਿਲ ਵਿੱਚ ਮੇਰੇ ਲਈ ਥੋੜ੍ਹਾ ਜਿਹਾ ਪਿਆਰ ਪਾ ਦੇ। ਉਸ ਦਾ ਦਿਲ ਜ਼ਖਮੀ ਸੀ, ਪਰ ਉਹ ਆਪਣੀ ਧੀ ਦੀ ਖੁਸ਼ੀ ਦੇ ਲਈ ਆਪਣੇ ਦੁੱਖ ਨੂੰ ਆਪਣੇ ਦਿਲ ਵਿੱਚ ਛੁਪਾ ਕੇ ਰੱਖਦਾ ਸੀ। ਉਹ ਜਾਣਦਾ ਸੀ ਕਿ ਉਸ ਦੇ ਲਈ ਬੇਟੀ ਦੀ ਮੁਸਕਾਨ ਹੀ ਸਭ ਕੁਝ ਹੈ, ਪਰ ਉਸ ਦੀ ਧੀ ਦੇ ਦਿਲ ਵਿੱਚ ਹੁਣ ਉਹ ਪਿਆਰ ਬਾਕੀ ਨਹੀਂ ਰਿਹਾ ਸੀ। ਅੰਦਰ ਕਮਰੇ ਵਿੱਚ ਚੁੱਪਚਾਪ ਉਹ ਬੈਠੀ ਸੀ ਤੇ ਬਲਦੇਵ ਸਿੰਘ ਦੀਆਂ ਸਿਸਕੀਆਂ ਬਾਹਰ ਆ ਰਹੀਆਂ ਸੀ। ਉਹ ਜਦੋਂ ਤੱਕ ਦਰਵਾਜ਼ਾ ਖੜਕਾਉਂਦਾ ਰਿਹਾ, ਉਸ ਦੇ ਹੱਥਾਂ ਵਿੱਚ ਖਾਣਾ ਸੀ ਤੇ ਦਿਲ ਵਿੱਚ ਇੱਕ ਦੁੱਖ ਸੀ। ਉਹ ਆਪਣੀ ਧੀ ਨੂੰ ਜਿੰਨਾ ਚਾਹੁੰਦਾ ਸੀ, ਓਨੀ ਹੀ ਬੇਰੁਖੀ ਤੇ ਨਫ਼ਰਤ ਉਸ ਦੀ ਬੇਟੀ ਦੇ ਅੰਦਰ ਵੱਧਦੀ ਜਾ ਰਹੀ ਸੀ। ਇਹ ਦੁੱਖ ਬਲਦੇਵ ਸਿੰਘ ਦੇ ਅੰਦਰ ਵੱਧਦਾ ਜਾ ਰਿਹਾ ਸੀ, ਜਿਵੇਂ ਹਰ ਪਲ ਉਹ ਆਪਣੇ ਤਿਆਗ ਤੇ ਬਲੀਦਾਨ ਦੇ ਬਦਲੇ ਸਿਰਫ ਇਕੱਲਾਪਣ ਤੇ ਦੁੱਖ ਪਾ ਰਿਹਾ ਸੀ। ਪਰ ਉਹ ਚੁੱਪ ਸੀ, ਕਿਉਂਕਿ ਉਹ ਜਾਣਦਾ ਸੀ ਕਿ ਉਸ ਦਾ ਗੂੰਗਾਪਣ ਉਸ ਦੀ ਬੇਟੀ ਦੇ ਕਦੇ ਨਹੀਂ ਸਮਝ ਸਕਦੀ। ਇੰਨੇ ਵਿੱਚ ਪਿਤਾ ਦੀਆਂ ਸਿਸਕੀਆਂ ਦੀ ਆਵਾਜ਼ ਸੁਣ ਕੇ ਬੇਟੀ ਨੇ ਦਰਵਾਜ਼ਾ ਖੋਲ੍ਹਿਆ। ਉਸ ਦੇ ਚਿਹਰੇ ਤੇ ਗੁੱਸਾ ਥੋੜ੍ਹਾ ਘੱਟ ਹੋ ਚੁੱਕਿਆ ਸੀ। ਉਸ ਦੀਆਂ ਅੱਖਾਂ ਵਿੱਚ ਥੋੜ੍ਹੀ ਜਿਹੀ ਨਰਮੀ ਸੀ, ਪਰ ਉਸ ਦੀਆਂ ਗੱਲਾਂ ਵਿੱਚ ਉਹੀ ਕਠੋਰਤਾ ਤੇ ਨਿਰਦਈਤਾ ਸੀ। ਹੁਣ ਤੂੰ ਮੇਰੀ ਗੱਲ ਸੁਣ ਬੇਟਾ, ਬੇਟੀ ਨੇ ਸਖਤ ਸ਼ਬਦਾਂ ਵਿੱਚ ਕਿਹਾ, ਮੈਂ ਇੱਕ ਸ਼ਰਤ ਤੇ ਤੇਰੀ ਗੱਲ ਮੰਨਾਂਗੀ। ਬਲਦੇਵ ਸਿੰਘ ਨੇ ਬੇਵਸੀ ਨਾਲ ਆਪਣੀ ਧੀ ਵੱਲ ਦੇਖਿਆ, ਜਿਵੇਂ ਕਹਿ ਰਿਹਾ ਹੋਵੇ, ਬੇਟਾ, ਤੂੰ ਮੇਰੇ ਤੋਂ ਕੀ ਚਾਹੁੰਦੀ ਹੈ? ਬੇਟੀ ਨੇ ਫਿਰ ਆਪਣੀ ਗੱਲ ਜਾਰੀ ਰੱਖੀ, ਕੱਲ੍ਹ ਮੇਰੀਆਂ ਸਹੇਲੀਆਂ ਦੀ ਦਾਵਤ ਹੈ। ਉਹ ਤੈਨੂੰ ਨੌਕਰ ਹੀ ਸਮਝਣਗੀਆਂ ਤੇ ਮੈਂ ਉਹਨਾਂ ਦੇ ਸਾਹਮਣੇ ਇਹੀ ਕਹਾਂਗੀ ਕਿ ਇਹ ਮੇਰਾ ਨੌਕਰ ਹੈ ਤੇ ਤੂੰ ਮੇਰੇ ਦੋਸਤਾਂ ਦੇ ਲਈ ਖਾਣਾ ਬਣਾਏਗਾ ਤੇ ਉਹਨਾਂ ਦੇ ਲਈ ਚਾਹ ਬਣਾਏਗਾ, ਕਿਉਂਕਿ ਮੈਂ ਉਹਨਾਂ ਦੇ ਸਾਹਮਣੇ ਆਪਣੀ ਇੱਜ਼ਤ ਬਣਾਉਣਾ ਚਾਹੁੰਦੀ ਹਾਂ ਤੇ ਤੇਰੇ ਕਾਰਨ ਮੇਰੀ ਬਹੁਤ ਬੇਇੱਜ਼ਤੀ ਹੋ ਚੁੱਕੀ ਹੈ। ਬਲਦੇਵ ਸਿੰਘ ਦਾ ਦਿਲ ਇੱਕਦਮ ਹਿੱਲ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਰੋ ਪਿਆ।
ਉਸ ਦੇ ਹੱਥ ਕੰਬਣ ਲੱਗੇ ਤੇ ਦਿਲ ਵਿੱਚ ਇੱਕ ਤੇਜ਼ ਦੁੱਖ ਦੀ ਲਹਿਰ ਉੱਠੀ। ਉਹ ਜਾਣਦਾ ਸੀ ਕਿ ਉਸ ਦੀ ਧੀ ਉਸ ਨੂੰ ਨਫ਼ਰਤ ਕਰਦੀ ਸੀ, ਪਰ ਫਿਰ ਵੀ ਉਸ ਦਾ ਦਿਲ ਉਸ ਨੂੰ ਮਜਬੂਰ ਕਰਦਾ ਸੀ ਉਹ ਕੁਝ ਕਰੇ ਤਾਂ ਕਿ ਉਸ ਦੀ ਬੇਟੀ ਖੁਸ਼ ਹੋ ਜਾਵੇ। ਉਹ ਆਪਣੀ ਬੇਟੀ ਨੂੰ ਕਹਿ ਰਿਹਾ ਸੀ, ਬੇਟਾ, ਤੈਨੂੰ ਰੱਬ ਦਾ ਡਰ ਨਹੀਂ ਹੈ? ਮੈਂ ਤੇਰੇ ਲਈ ਇੰਨਾ ਕੁਝ ਕਰਦਾ ਹਾਂ ਤੇ ਤੂੰ ਮੈਨੂੰ ਨੌਕਰ ਕਹਿ ਰਹੀ ਹੈ। ਪਰ ਬੇਟੀ ਦਾ ਚਿਹਰਾ ਸਪਸ਼ਟ ਸੀ ਤੇ ਉਸ ਦੇ ਦਿਲ ਵਿੱਚ ਕੋਈ ਨਰਮੀ ਨਹੀਂ ਸੀ। ਉਹ ਜਵਾਬ ਦਿੱਤੇ ਬਿਨਾਂ ਕਮਰੇ ਵਿੱਚ ਵਾਪਸ ਜਾ ਕੇ ਬੈਠ ਗਈ। ਬਲਦੇਵ ਸਿੰਘ ਨੇ ਲੰਮਾ ਸਾਹ ਲਿਆ ਤੇ ਫਿਰ ਬੋਲਿਆ, ਠੀਕ ਹੈ ਬੇਟੀ, ਤੂੰ ਜੋ ਚਾਹੇ ਮੈਂ ਉਹੀ ਕਰਾਂਗਾ, ਤੂੰ ਖੁਸ਼ ਰਹੇ। ਬਸ ਹੁਣ ਖਾਣਾ ਖਾ ਲੈ, ਭੁੱਖੀ ਨਾ ਰਹੀਂ। ਕੱਲ੍ਹ ਸਵੇਰੇ ਮੈਂ ਤੇਰਾ ਨੌਕਰ ਬਣ ਕੇ ਤੇਰੀਆਂ ਸਹੇਲੀਆਂ ਦੇ ਸਾਹਮਣੇ ਆ ਜਾਊਂਗਾ, ਤੇਰੀ ਹਰ ਗੱਲ ਮੰਨੂਗਾ। ਉਸਦੇ ਹੱਥ ਵਿੱਚ ਖਾਣਾ ਸੀ, ਪਰ ਦਿਲ ਵਿੱਚ ਇੰਨਾ ਦੁੱਖ ਸੀ ਕਿ ਉਹ ਖਾਣਾ ਵੀ ਨਹੀਂ ਖਾ ਸਕਿਆ। ਬਸ ਉਸ ਦੀਆਂ ਅੱਖਾਂ ਵਿੱਚ ਇੱਕ ਦੁੱਖ ਦਿਖਾਈ ਦੇ ਰਿਹਾ ਸੀ। ਧੀ ਦਾ ਦਿਲ ਵੀ ਪੱਥਰ ਹੋ ਚੁੱਕਿਆ ਸੀ ਤੇ ਬਲਦੇਵ ਸਿੰਘ ਦੀ ਬੇਵਸੀ ਵੱਧਦੀ ਜਾ ਰਹੀ ਸੀ। ਉਹ ਜਾਣਦਾ ਸੀ ਕਿ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਕੁਰਬਾਨੀ ਬੇਟੀ ਦੇ ਸਾਹਮਣੇ ਹੈ, ਪਰ ਉਸ ਦੇ ਦਿਲ ਵਿੱਚ ਇੱਕ ਗਹਿਰੀ ਇੱਛਾ ਸੀ, ਉਹ ਉਸ ਦੀ ਬੇਟੀ ਕਦੇ ਉਸ ਦਾ ਦਰਦ ਸਮਝੇ, ਕਦੇ ਉਸ ਦੀਆਂ ਅੱਖਾਂ ਵਿੱਚ ਹੰਝੂ ਦੇਖੇ ਤੇ ਉਸ ਦੇ ਦਿਲ ਵਿੱਚ ਉਸ ਦੇ ਲਈ ਥੋੜ੍ਹੀ ਜਿਹੀ ਜਗ੍ਹਾ ਬਣ ਜਾਵੇ। ਪਰ ਉਹ ਅਜਿਹਾ ਕੁਝ ਵੀ ਨਹੀਂ ਸੀ ਤੇ ਬਲਦੇਵ ਸਿੰਘ ਦਾ ਦੁੱਖ ਵੱਧਦਾ ਜਾ ਰਿਹਾ ਸੀ। ਉਹ ਖੁਦ ਨੂੰ ਹਮੇਸ਼ਾ ਦੇ ਲਈ ਇੱਕ ਬੇਕਾਰ ਇਨਸਾਨ ਦੀ ਤਰ੍ਹਾਂ ਮਹਿਸੂਸ ਕਰ ਰਿਹਾ ਸੀ, ਜੋ ਸਿਰਫ ਆਪਣੀ ਧੀ ਦੀ ਖੁਸ਼ੀ ਦੇ ਲਈ ਹਰ ਕੀਮਤ ਤੇ ਕੁਰਬਾਨ ਹੋ ਰਿਹਾ ਹੈ। ਅਗਲੇ ਦਿਨ ਸੂਰਜ ਚੜ੍ਹ ਕੇ ਸਿਰ ਤੇ ਆ ਗਿਆ, ਪਰ ਧੀ ਆਪਣੇ ਕਮਰੇ ਵਿੱਚ ਬੈਠੀ ਰਹੀ ਤੇ ਆਪਣੇ ਆਪ ਵਿੱਚ ਮਸਤ ਸੀ। ਉਸ ਦੇ ਚਿਹਰੇ ਤੇ ਇੰਨਾ ਸਵਾਰਥ ਤੇ ਕਠੋਰਤਾ ਸੀ ਕਿ ਜਿਵੇਂ ਉਹ ਆਪਣੇ ਪਿਤਾ ਨੂੰ ਦੇਖ ਕੇ ਵੀ ਗੁੱਸਾ ਕਰ ਰਹੀ ਹੋਵੇ। ਇੰਨੇ ਵਿੱਚ ਉਸ ਨੇ ਆਪਣੇ ਪਿਤਾ ਨੂੰ ਆਵਾਜ਼ ਦਿੱਤੀ ਤੇ ਕਿਹਾ, ਪਾਪਾ, ਤਿਆਰ ਰਹੋ, ਮੇਰੀਆਂ ਸਹੇਲੀਆਂ ਆਉਣ ਵਾਲੀਆਂ ਨੇ। ਉਹਨਾਂ ਦਾ ਖਾਣਾ, ਚਾਹ, ਸਮੋਸੇ ਸਭ ਤੁਸੀਂ ਹੀ ਬਣਾਉਣੇ ਆ। ਬਲਦੇਵ ਸਿੰਘ ਦਾ ਦਿਲ ਉਸੇ ਸਮੇਂ ਵੀ ਦੁੱਖ ਨਾਲ ਭਰ ਗਿਆ, ਪਰ ਉਹ ਚੁੱਪ ਰਿਹਾ। ਉਸ ਦੀ ਸਿਹਤ ਬਹੁਤ ਖਰਾਬ ਸੀ, ਦਿਲ ਵਿੱਚ ਦਰਦ ਸੀ ਤੇ ਬੁਖਾਰ ਨੇ ਉਸ ਨੂੰ ਜਕੜ ਲਿਆ ਸੀ। ਪਰ ਉਸ ਦੀ ਬੇਟੀ ਦਾ ਡਰ ਇਸ ਤੋਂ ਵੀ ਕਿਤੇ ਵੱਡਾ ਸੀ। ਉਹ ਜਾਣਦਾ ਸੀ ਕਿ ਜੇ ਉਸ ਦੀ ਬੇਟੀ ਦੀਆਂ ਸਹੇਲੀਆਂ ਦੇ ਸਾਹਮਣੇ ਉਸ ਦੀ ਬੇਇੱਜ਼ਤੀ ਹੋ ਗਈ ਤਾਂ ਉਸ ਦਾ ਦਿਲ ਟੁੱਟ ਜਾਏਗਾ। ਬਲਦੇਵ ਸਿੰਘ ਨੇ ਬੇਵਸੀ ਨਾਲ ਖੁਦ ਨੂੰ ਸੰਭਾਲਿਆ ਤੇ ਸੋਚਿਆ, ਮੇਰੇ ਕੋਲ ਸਮਾਂ ਘੱਟ ਹੈ, ਪਰ ਮੈਂ ਜਲਦੀ ਜਾ ਕੇ ਚਾਹ ਤੇ ਸਮੋਸੇ ਬਣਾ ਲਵਾਂਗਾ ਤਾਂ ਕਿ ਮੇਰੀ ਧੀ ਦਾ ਦਿਲ ਨਾ ਟੁੱਟੇ। ਜਿਵੇਂ ਹੀ ਉਸ ਦੀ ਬੇਟੀ ਦੀਆਂ ਸਹੇਲੀਆਂ ਦੇ ਆਉਣ ਦਾ ਸਮਾਂ ਹੋਇਆ, ਬਲਦੇਵ ਸਿੰਘ ਆਪਣੀ ਖਰਾਬ ਸਿਹਤ ਤੇ ਥਕਾਵਟ ਦੇ ਬਾਅਦ ਵੀ ਤੇਜ਼ੀ ਨਾਲ ਰਸੋਈ ਵਿੱਚ ਗਿਆ। ਉਸ ਦੇ ਹੱਥ ਕੰਬ ਰਹੇ ਸੀ, ਸਰੀਰ ਵਿੱਚ ਕਮਜ਼ੋਰੀ ਸੀ, ਪਰ ਉਸ ਦੇ ਦਿਲ ਵਿੱਚ ਇੱਕ ਹੀ ਗੱਲ ਸੀ, ਮੇਰੀ ਬੇਟੀ ਦਾ ਦਿਲ ਨਾ ਟੁੱਟੇ। ਉਸਨੇ ਚਾਹ ਬਣਾਉਣੀ ਸ਼ੁਰੂ ਕੀਤੀ ਤੇ ਸਮੋਸੇ ਤਲਣ ਲੱਗਿਆ। ਕਮਰੇ ਦੇ ਸ਼ੋਰ ਸ਼ਰਾਬੇ ਦੀਆਂ ਆਵਾਜ਼ਾਂ ਆ ਰਹੀਆਂ ਸੀ, ਜਿੱਥੇ ਬੇਟੀ ਦੀਆਂ ਸਹੇਲੀਆਂ ਹਾਸਾ ਮਜ਼ਾਕ ਕਰ ਰਹੀਆਂ ਸੀ ਤੇ ਮੋਬਾਈਲ ਤੇ ਫੋਟੋਆਂ ਖਿਚਵਾ ਰਹੀਆਂ ਸੀ ਤੇ ਬੇਟੀ ਇਹਨਾਂ ਸਭ ਦੇ ਵਿੱਚ ਖੁਸ਼ ਸੀ। ਬਲਦੇਵ ਸਿੰਘ ਨੇ ਸਮੋਸੇ ਤੇ ਚਾਹ ਤਿਆਰ ਕੀਤੇ, ਪਰ ਉਸ ਦੀ ਸਿਹਤ ਫਿਰ ਵੀ ਸਾਥ ਨਹੀਂ ਦੇ ਰਹੀ ਸੀ। ਜਦੋਂ ਉਹ ਕੰਬਦੇ ਹੱਥਾਂ ਨਾਲ ਟਰੇ ਚੱਕ ਕੇ ਬੇਟੀ ਦੇ ਕਮਰੇ ਵਿੱਚ ਗਏ ਤਾਂ ਇੱਕ ਪਲ ਅਜਿਹਾ ਆਇਆ ਕਿ ਉਸ ਦੀ ਕਮਜ਼ੋਰੀ ਨੇ ਉਸ ਨੂੰ ਬੇਵੱਸ ਕਰ ਦਿੱਤਾ। ਚਾਹ ਤੇ ਸਮੋਸੇ ਉਸ ਦੇ ਹੱਥਾਂ ਵਿੱਚੋਂ ਡਿੱਗ ਗਏ ਤੇ ਥੱਲੇ ਜ਼ਮੀਨ 'ਤੇ ਡਿੱਗਣ ਦੀ ਆਵਾਜ਼ ਸੁਣ ਕੇ ਸਭ ਚੁੱਪ ਹੋ ਗਈਆਂ। ਬੇਟੀ ਦੀਆਂ ਸਹੇਲੀਆਂ ਵਿੱਚੋਂ ਇੱਕ ਖੜ੍ਹੀ ਹੋਈ ਤੇ ਚਿਹਰੇ 'ਤੇ ਮੁਸਕਾਨ ਦੇ ਨਾਲ ਕਹਿਣ ਲੱਗੀ, "ਇਹ ਤੂੰ ਕਿਹੋ ਜਿਹਾ ਨੌਕਰ ਰੱਖਿਆ ਹੈ? ਇੰਨਾ ਬੁੱਢਾ ਤੇ ਹੱਡੀਆਂ ਵਿੱਚ ਜਾਨ ਨਹੀਂ। ਤੇਰੀ ਇੱਜ਼ਤ ਤਾਂ ਇਸ ਨੇ ਪੂਰੀ ਤਰ੍ਹਾਂ ਮਿੱਟੀ ਵਿੱਚ ਮਿਲਾ ਦਿੱਤੀ। ਇਸ ਤਰ੍ਹਾਂ ਦੇ ਨਿਕੰਮੇ ਨੌਕਰ ਰੱਖਣ ਦਾ ਤੈਨੂੰ ਕੀ ਫਾਇਦਾ ਹੈ?" ਇਹ ਸ਼ਬਦ ਬਲਦੇਵ ਸਿੰਘ ਦੇ ਦਿਲ ਵਿੱਚ ਇੱਕ ਤੇਜ਼ ਧਾਰ ਛੁਰੀ ਦੀ ਤਰ੍ਹਾਂ ਚੁੱਭ ਗਏ। ਉਸ ਦਾ ਦਿਲ ਟੁੱਟ ਗਿਆ ਤੇ ਬਲਦੇਵ ਸਿੰਘ ਦਾ ਦਿਲ ਖੂਨ ਦੇ ਹੰਝੂ ਰੋਣ ਲੱਗਿਆ। ਉਸ ਦੇ ਹੱਥ ਕੰਬ ਰਹੇ ਸੀ ਤੇ ਅੱਖਾਂ ਵਿੱਚ ਹੰਝੂ ਸੀ, ਪਰ ਉਹ ਚੁੱਪ ਸੀ। ਉਸ ਦੀ ਬੇਟੀ ਦੇ ਸਾਹਮਣੇ ਉਸ ਦੀ ਬੇਇੱਜ਼ਤੀ ਹੋ ਰਹੀ ਸੀ ਤੇ ਉਹ ਕੁਝ ਵੀ ਨਹੀਂ ਕਰ ਸਕਦਾ ਸੀ। ਬੇਟੀ ਨੇ ਸਿਰ ਝੁਕਾ ਲਿਆ ਤੇ ਲੰਮਾ ਸਾਹ ਲਿਆ, ਪਰ ਉਸ ਦੇ ਅੰਦਰ ਇੱਕ ਅਜੀਬ ਜਿਹਾ ਅਹਿਸਾਸ ਸੀ। ਉਹ ਜਾਣਦੀ ਸੀ ਕਿ ਉਸ ਦੇ ਬੁੱਢੇ ਪਿਓ ਨੇ ਆਪਣੀ ਪੂਰੀ ਜ਼ਿੰਦਗੀ ਉਸ ਦੇ ਲਈ ਗੁਜ਼ਾਰੀ ਸੀ, ਪਰ ਫਿਰ ਵੀ ਉਸ ਦੀ ਖਾਮੋਸ਼ੀ ਤੇ ਦਰਦ ਨੂੰ ਉਹ ਨਹੀਂ ਸਮਝ ਪਾਈ ਸੀ। ਉਸ ਦੇ ਦਿਲ ਵਿੱਚ ਹੁਣ ਵੀ ਇੱਕ ਡੂੰਘੀ ਖਾਈ ਸੀ। ਉਹ ਸਮਝਣਾ ਚਾਹੁੰਦਾ ਸੀ ਕਿ ਸੱਚ ਵਿੱਚ ਉਸ ਦੇ ਪਿਤਾ ਤੇ ਪਿਆਰ ਵਿੱਚ ਕੋਈ ਕਮੀ ਆ ਗਈ ਸੀ ਜਾਂ ਫਿਰ ਸਿਰਫ ਉਸ ਦੀਆਂ ਆਪਣੀਆਂ ਇੱਛਾਵਾਂ ਦਾ ਨਤੀਜਾ ਸੀ। ਬਲਦੇਵ ਸਿੰਘ ਰੋਂਦਾ ਹੋਇਆ ਵਾਪਸ ਰਸੋਈ ਵਿੱਚ ਚਲਾ ਗਿਆ ਤੇ ਉਸ ਦਾ ਦਿਲ ਛਲਨੀ ਹੋ ਗਿਆ। ਇਹ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਕੌੜਾ ਪਲ ਸੀ, ਜਦੋਂ ਉਹ ਆਪਣੀ ਧੀ ਦੇ ਪਿਆਰ ਦੇ ਲਈ ਆਪਣੀ ਇੱਜ਼ਤ ਦਾ ਸੌਦਾ ਕਰ ਰਿਹਾ ਸੀ। ਉਹ ਜਾਣਦਾ ਸੀ ਕਿ ਉਸ ਦੀ ਬੇਟੀ ਅਜੇ ਵੀ ਨਹੀਂ ਸਮਝ ਸਕੇਗੀ ਕਿ ਉਸ ਦੇ ਦਿਲ ਵਿੱਚ ਉਸ ਦੇ ਲਈ ਕਿੰਨੀਆਂ ਕੁਰਬਾਨੀਆਂ ਨੇ। ਉਹ ਆਪਣੇ ਬੁੱਢੇ ਸਰੀਰ ਦੇ ਨਾਲ ਫਿਰ ਤੋਂ ਰਸੋਈ ਵਿੱਚ ਜਾ ਕੇ ਚਾਹ ਬਣਾਉਣ ਲੱਗਾ ਤੇ ਉਸ ਦੇ ਹੰਝੂ ਅਸਾਹ ਵਿੱਚ ਭਿੱਜ ਗਏ। ਜਿਵੇਂ ਹੀ ਬਲਦੇਵ ਸਿੰਘ ਨੇ ਫਿਰ ਤੋਂ ਸਮੋਸੇ ਤੇ ਚਾਹ ਬੇਟੀ ਦੀਆਂ ਸਹੇਲੀਆਂ ਨੂੰ ਪੇਸ਼ ਕੀਤੀ, ਉਹ ਸਭ ਮਸਤੀ ਵਿੱਚ ਮਗਨ ਹੋ ਗਈਆਂ। ਹਾਸਾ ਮਜ਼ਾਕ ਕਰਦੇ ਹੋਏ ਬੇਟੀ ਦੀਆਂ ਸਹੇਲੀਆਂ ਆਪਣੇ ਰਸਤੇ 'ਤੇ ਚੱਲ ਪਈਆਂ ਤੇ ਬੇਟੀ ਵੀ ਆਪਣੀਆਂ ਸਹੇਲੀਆਂ ਦੇ ਨਾਲ ਘੁੰਮਦੀ ਹੋਈ ਕਮਰੇ ਵਿੱਚ ਚਲੀ ਗਈ। ਬਲਦੇਵ ਸਿੰਘ ਨੇ ਚੁੱਪਚਾਪ ਕਮਰੇ ਵੱਲ ਕਦਮ ਵਧਾਏ। ਥੱਕੇ ਹਾਰੇ ਦਿਲ ਦੇ ਦੁਖੀ ਇੱਕ ਗੰਭੀਰ ਚਾਦਰ ਲਪੇਟੀ ਹੋਈ ਉਹ ਮੰਜੇ 'ਤੇ ਪੈ ਗਿਆ। ਅੱਖਾਂ ਵਿੱਚ ਹੰਝੂ ਸੀ, ਪਰ ਉਹ ਇਹਨਾਂ ਨੂੰ ਰੋਕ ਨਹੀਂ ਪਾ ਰਿਹਾ ਸੀ। ਬੇਟੀ ਦੀ ਬੇਰੁਖੀ, ਉਸ ਦੇ ਅੰਦਾਜ਼ ਵਿੱਚ ਨਿਰਦਈਤਾ ਅਤੇ ਸਹੇਲੀਆਂ ਦੇ ਸਾਹਮਣੇ ਉਸ ਦੀ ਬੇਇੱਜ਼ਤੀ ਨੇ ਬਲਦੇਵ ਸਿੰਘ ਨੂੰ ਅੰਦਰੋਂ ਤੋੜ ਦਿੱਤਾ। ਇੱਕ ਪਾਸੇ ਆਪਣੀ ਧੀ ਦੀ ਮੁਹੱਬਤ ਦੇ ਲਈ ਸਭ ਕੁਝ ਕੁਰਬਾਨ ਕਰ ਰਿਹਾ ਸੀ ਤੇ ਦੂਜੇ ਪਾਸੇ ਉਸ ਦੀ ਬੇਟੀ ਆਪਣੇ ਆਪ ਨੂੰ ਉਸ ਤੋਂ ਦੂਰ ਕਰ ਰਹੀ ਸੀ। ਬਲਦੇਵ ਸਿੰਘ ਦੇ ਦਿਲ ਵਿੱਚ ਇੱਕ ਗਹਿਰਾ ਦੁੱਖ ਸੀ ਤੇ ਉਹ ਲਗਾਤਾਰ ਇਹੀ ਸੋਚ ਰਿਹਾ ਸੀ ਕਿ ਮੇਰਾ ਬਲੀਦਾਨ ਇੰਨਾ ਸਸਤਾ ਹੋ ਗਿਆ ਹੈ ਕਿ ਮੇਰੀ ਧੀ ਉਹਨਾਂ ਨੂੰ ਦੇਖ ਵੀ ਨਹੀਂ ਪਾਉਂਦੀ। ਇੰਨੇ ਵਿੱਚ ਦਰਵਾਜ਼ੇ 'ਤੇ ਹਲਕੀ ਜਿਹੀ ਦਸਤਕ ਹੋਈ ਤੇ ਬਲਦੇਵ ਸਿੰਘ ਦਾ ਦੋਸਤ ਅੰਦਰ ਆਇਆ। ਉਸ ਦਾ ਚਿਹਰਾ ਪਰੇਸ਼ਾਨੀ ਵਿੱਚ ਡੁੱਬਿਆ ਹੋਇਆ ਸੀ ਤੇ ਉਹ ਬਲਦੇਵ ਸਿੰਘ ਦੇ ਕੋਲ ਆ ਕੇ ਬੋਲਿਆ, "ਤੂੰ ਕਿਉਂ ਇੰਨਾ ਪਰੇਸ਼ਾਨ ਹੈ? ਤੇਰੀ ਬੇਟੀ ਦਿਨ ਪ੍ਰਤੀ ਦਿਨ ਬਦਤਮੀਜ਼ ਹੁੰਦੀ ਜਾ ਰਹੀ ਹੈ। ਇਸ ਲਈ ਮੈਂ ਕਹਿੰਦਾ ਹਾਂ ਕਿ ਤੂੰ ਉਸ ਦੇ ਲਈ ਕੋਈ ਚੰਗਾ ਜਿਹਾ ਰਿਸ਼ਤਾ ਲੱਭ, ਉਸ ਦੇ ਹੱਥ ਪੀਲੇ ਕਰ ਦੇ, ਫਿਰ ਇਸ ਤਰ੍ਹਾਂ ਉਹ ਸੁਧਰ ਜਾਏਗੀ। ਜ਼ਿੰਦਗੀ ਦਾ ਕੀ ਭਰੋਸਾ, ਕਦੋਂ ਤੱਕ ਤੂੰ ਉਸ ਦਾ ਬੋਝ ਆਪਣੇ ਮੋਢਿਆਂ 'ਤੇ ਲੈ ਕੇ ਚੱਕਦਾ ਫਿਰੇਂਗਾ? ਬਲਦੇਵ ਸਿੰਘ ਗੂੰਗਾ ਸੀ ਤੇ ਉਹ ਆਪਣੀ ਜ਼ੁਬਾਨ ਨਾਲ ਕੁਝ ਨਹੀਂ ਬੋਲ ਸਕਦਾ ਸੀ, ਪਰ ਉਹ ਇਹ ਸਾਰੀ ਗੱਲ ਸਮਝ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਡੂੰਘਾ ਤੇ ਅਧੂਰੇ ਸਵਾਲ ਸੀ। ਦਿਲ ਵਿੱਚ ਇੱਕ ਦੁੱਖ ਭਰੀ ਮਾਯੂਸੀ ਸੀ। ਉਸ ਦੇ ਦਿਲ ਵਿੱਚ ਬਸ ਇੱਕ ਸਵਾਲ ਸੀ ਕਿ ਮੇਰੀ ਬੇਟੀ ਮੇਰੇ ਪਿਆਰ ਨੂੰ ਸਮਝ ਪਾਏਗੀ? ਉਸ ਦੀਆਂ ਅੱਖਾਂ ਵਿੱਚ ਇੱਕ ਭਾਵ ਜਾਗ ਚੁੱਕਿਆ ਸੀ। ਉਸਨੇ ਫੈਸਲਾ ਕੀਤਾ ਕਿ ਉਹ ਆਪਣੀ ਬੇਟੀ ਦੇ ਲਈ ਰਿਸ਼ਤਾ ਲੱਭੇਗਾ ਤਾਂ ਕਿ ਉਸ ਦਾ ਬੋਝ ਘੱਟ ਹੋ ਸਕੇ ਤੇ ਉਸ ਦੀ ਜ਼ਿੰਦਗੀ ਵਿੱਚ ਕੋਈ ਸਕੂਨ ਆ ਸਕੇ। ਉਸਨੇ ਆਪਣੀ ਬੇਟੀ ਦੇ ਲਈ ਇੱਕ ਚੰਗੇ ਰਿਸ਼ਤੇ ਦੀ ਤਲਾਸ਼ ਸ਼ੁਰੂ ਕਰ ਦਿੱਤੀ, ਪਰ ਦਿਲ ਵਿੱਚ ਡਰ ਸੀ ਕਿ ਉਸ ਦੀ ਬੇਟੀ ਉਸ ਦੀ ਗੱਲ ਮੰਨੇਗੀ, ਕਿ ਉਹ ਆਪਣੀ ਜ਼ਿੰਦਗੀ ਦੇ ਇਸ ਫੈਸਲੇ ਵਿੱਚ ਉਸ ਦਾ ਸਾਥ ਦੇਵੇਗੀ। ਬੇਟੀ ਨੂੰ ਜਦੋਂ ਪਤਾ ਲੱਗਿਆ ਕਿ ਉਸ ਦਾ ਪਿਓ ਰਿਸ਼ਤਾ ਲੱਭ ਰਿਹਾ ਹੈ ਤਾਂ ਉਸਨੇ ਇੱਕ ਚਾਲ ਚੱਲੀ। ਉਹ ਜਾਣਦੀ ਸੀ ਕਿ ਬਲਦੇਵ ਸਿੰਘ ਉਸ ਨੂੰ ਬਹੁਤ ਚਾਹੁੰਦਾ ਹੈ ਤੇ ਉਸ ਦੀ ਹਰ ਗੱਲ ਮੰਨ ਲਵੇਗਾ। ਉਸਨੇ ਸੋਚਿਆ, ਹੁਣ ਮੈਨੂੰ ਆਉਣਾ ਹੀ ਪਏਗਾ, ਪਰ ਮੈਂ ਉਸ ਦਾ ਮਜ਼ਾ ਵੀ ਲਵਾਂਗੀ। ਉਸਨੇ ਇੱਕ ਤੇ ਨਵਾਂ ਤਰੀਕਾ ਸੋਚਿਆ ਜਿਸ ਨਾਲ ਉਹ ਆਪਣੇ ਪਿਓ ਦੇ ਸਾਹਮਣੇ ਜਿੱਤ ਜਾਵੇ ਤੇ ਫਿਰ ਉਸ ਦੀ ਹਰ ਇੱਛਾ ਪੂਰੀ ਹੋ ਜਾਵੇਗੀ। ਉਹ ਗਹਿਰੀ ਡੂੰਘੀ ਚਾਲ ਚੱਲਣ ਵਾਲੀ ਸੀ ਜਿਸ ਨਾਲ ਬਲਦੇਵ ਸਿੰਘ ਨੂੰ ਦੁੱਖ ਹੋਏਗਾ। ਜਦੋਂ ਬਲਦੇਵ ਸਿੰਘ ਨੇ ਆਪਣੀ ਧੀ ਦੇ ਲਈ ਰਿਸ਼ਤਾ ਲੱਭ ਲਿਆ ਤਾਂ ਉਸ ਦਾ ਦਿਲ ਖੁਸ਼ ਸੀ। ਹੁਣ ਸ਼ਾਇਦ ਉਸ ਦੀ ਬੇਟੀ ਦੀ ਜ਼ਿੰਦਗੀ ਵਿੱਚ ਖੁਸ਼ੀ ਆ ਜਾਵੇ ਤੇ ਉਹ ਵੀ ਉਸ ਦੇ ਪਿਆਰ ਨੂੰ ਸਮਝ ਸਕੇ। ਪਰ ਜਦੋਂ ਉਸ ਦੀ ਬੇਟੀ ਨੂੰ ਇਹ ਗੱਲ ਪਤਾ ਲੱਗੀ ਤਾਂ ਉਸਨੇ ਇੱਕ ਹੋਰ ਚਾਲ ਚੱਲੀ। ਉਹ ਜਾਣਦੀ ਸੀ ਕਿ ਉਸ ਦਾ ਪਿਓ ਬੁੱਢਾ ਹੈ ਤੇ ਗੂੰਗਾ ਹੈ ਤੇ ਹਮੇਸ਼ਾ ਉਸ ਦੇ ਪਿਆਰ ਦੇ ਹੱਥੋਂ ਮਜਬੂਰ ਰਹਿੰਦਾ ਹੈ ਤੇ ਉਹ ਹਰ ਹਾਲ ਵਿੱਚ ਉਸ ਦੀ ਗੱਲ ਮੰਨ ਲਵੇਗੀ। ਬੇਟੀ ਨੇ ਰਾਤ ਦੇ ਹਨੇਰੇ ਵਿੱਚ ਆਪਣੇ ਕਾਲਜ ਦੇ ਆਸ਼ਿਕ ਦੇ ਨਾਲ ਘਰ ਤੋਂ ਭੱਜਣ ਦਾ ਪਲਾਨ ਬਣਾ ਲਿਆ। ਬਲਦੇਵ ਸਿੰਘ ਨੂੰ ਇਸ ਗੱਲ ਦਾ ਬਿਲਕੁਲ ਵੀ ਸ਼ੱਕ ਨਹੀਂ ਹੋਇਆ ਕਿ ਉਸ ਦੀ ਧੀ ਦਾ ਦਿਲ ਕਿਤੇ ਹੋਰ ਲੱਗ ਚੁੱਕਿਆ ਹੈ। ਇੱਕ ਰਾਤ ਜਦੋਂ ਉਹ ਸੌਂ ਰਿਹਾ ਸੀ, ਬੇਟੀ ਤੇ ਉਸ ਦਾ ਆਸ਼ਿਕ ਚੁੱਪਚਾਪ ਉਸ ਦੇ ਘਰ ਵਿੱਚੋਂ ਨਿਕਲ ਗਏ। ਅਗਲੇ ਦਿਨ ਜਦੋਂ ਬਲਦੇਵ ਸਿੰਘ ਨੂੰ ਪਤਾ ਲੱਗਿਆ ਕਿ ਉਸ ਦੀ ਬੇਟੀ ਘਰੇ ਨਹੀਂ ਹੈ ਤਾਂ ਉਹ ਬਹੁਤ ਪਰੇਸ਼ਾਨ ਹੋ ਗਿਆ। ਉਹ ਗਲੀਆਂ ਵਿੱਚ ਭੱਜਦਾ ਤੇ ਆਪਣੀ ਬੇਟੀ ਨੂੰ ਲੱਭਣ ਲੱਗਿਆ। ਬੇਟੀ ਕਿੱਥੇ ਹੈ ਤੂੰ, ਕਿੱਥੇ ਚਲੀ ਗਈ? ਪਰ ਬੇਟੀ ਦੀਆਂ ਅੱਖਾਂ ਵਿੱਚ ਉਸ ਦੇ ਲਈ ਕੋਈ ਜਗ੍ਹਾ ਨਹੀਂ ਸੀ ਤੇ ਉਹ ਸਿਰਫ ਆਪਣੀ ਮੁਹੱਬਤ ਵਿੱਚ ਡੁੱਬੀ ਹੋਈ ਸੀ। ਬਲਦੇਵ ਸਿੰਘ ਦੀ ਹਾਲਤ ਇੰਨੀ ਬੁਰੀ ਹੋ ਚੁੱਕੀ ਸੀ ਕਿ ਉਹ ਇੰਨਾ ਦੁੱਖ ਸਹਿਣ ਨਹੀਂ ਕਰ ਸਕਿਆ ਤੇ ਦਿਨ ਰਾਤ ਆਪਣੀ ਧੀ ਦੀ ਯਾਦ ਵਿੱਚ ਰੋਂਦਾ ਰਹਿੰਦਾ ਤੇ ਸਦਮੇ ਵਿੱਚ ਰੋ ਰੋ ਕੇ ਮਰਨ ਦੇ ਕਰੀਬ ਪਹੁੰਚ ਗਿਆ। ਉਹ ਸੋਚਣ ਲੱਗਿਆ ਕਿ ਪਤਾ ਨਹੀਂ ਮੇਰੇ ਹੱਥੋਂ ਕੀ ਗਲਤੀ ਹੋ ਗਈ ਹੈ। ਉਸ ਦੇ ਲਈ ਸਭ ਕੁਝ ਕੁਰਬਾਨ ਕਰ ਦਿੱਤਾ, ਪਰ ਉਹ ਮੈਨੂੰ ਛੱਡ ਕੇ ਚਲੀ ਗਈ। ਉਸ ਦੀਆਂ ਅੱਖਾਂ ਵਿੱਚ ਇੱਕ ਸਵਾਲ ਸੀ ਕਿ ਉਹ ਕਦੇ ਵਾਪਸ ਆਏਗੀ। ਇਸ ਦੁੱਖ ਵਿੱਚ ਉਹ ਇੰਨਾ ਬਿਮਾਰ ਹੋ ਗਿਆ ਕਿ ਲੋਕਾਂ ਨੇ ਤਰਸ ਖਾ ਕੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ। ਉਸ ਦੇ ਬੁੱਲ੍ਹਾਂ ਤੇ ਇੱਕ ਹੀ ਗੱਲ ਸੀ, ਬੇਟੀ ਤੂੰ ਕਿੱਥੇ ਹੈ? ਉਧਰ ਉਸ ਘਮੰਡੀ ਕੁੜੀ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਸ ਦਾ ਆਸ਼ਿਕ ਉਸ ਨੂੰ ਧੋਖਾ ਦੇ ਰਿਹਾ ਹੈ। ਉਹ ਮੁੰਡਾ ਉਸ ਨੂੰ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਬੇਰਹਿਮੀ ਦੇ ਨਾਲ ਇਸਤੇਮਾਲ ਕਰਦਾ ਰਿਹਾ। ਜਦੋਂ ਵੀ ਕੁੜੀ ਨੇ ਮਨ੍ਹਾ ਕੀਤਾ, ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਨੂੰ ਜ਼ਬਰਦਸਤੀ ਮਾਰਦਾ, ਕੁੱਟਦਾ, ਉਸ ਦੇ ਸਰੀਰ ਤੇ ਜ਼ਖਮ ਕਰ ਦਿੰਦਾ। ਉਸ ਦੀ ਹਾਲਤ ਇੰਨੀ ਖਰਾਬ ਹੋ ਗਈ ਕਿ ਉਹ ਅਕਸਰ ਗਲੀਆਂ ਵਿੱਚ ਭਟਕਦੀ ਹੋਈ ਨਜ਼ਰ ਆਉਂਦੀ। ਦਰਦ ਨਾਲ ਕੁਰਲਾਉਂਦੀ ਹੋਈ ਉਸ ਦੀ ਆਵਾਜ਼ ਗਲੀਆਂ ਵਿੱਚ ਗੂੰਜਦੀ ਸੀ, ਪਰ ਕੋਈ ਵੀ ਮਦਦ ਦੇ ਲਈ ਨਹੀਂ ਆਉਂਦਾ ਸੀ। ਇੱਕ ਦਿਨ ਉਹ ਇੰਨੀ ਬੁਰੀ ਹਾਲਤ ਵਿੱਚ ਸੀ ਕਿ ਉਹ ਜ਼ਮੀਨ ਤੇ ਡਿੱਗ ਗਈ। ਸਰੀਰ ਵਿੱਚ ਜਾਨ ਨਹੀਂ ਰਹੀ। ਉਸ ਦੇ ਦਿਲ ਦਾ ਦਰਦ ਉਸ ਦੇ ਸਰੀਰ ਤੇ ਆਤਮਾ ਤੇ ਛਾ ਗਿਆ, ਪਰ ਕੋਈ ਉਸ ਦੀ ਮਦਦ ਨੂੰ ਨਹੀਂ ਆਇਆ। ਉਹ ਪਈ ਪਈ ਤੜਫ ਰਹੀ ਸੀ ਤੇ ਦੁਨੀਆ ਦਾ ਕੋਈ ਵੀ ਇਨਸਾਨ ਉਸ ਦੀ ਮਦਦ ਕਰਨ ਦੇ ਲਈ ਉੱਥੇ ਮੌਜੂਦ ਨਹੀਂ ਸੀ। ਦੂਜੇ ਪਾਸੇ ਬਲਦੇਵ ਸਿੰਘ, ਜੋ ਆਪਣੀ ਧੀ ਨੂੰ ਖੋ ਜਾਣ ਦੇ ਬਾਅਦ ਬਹੁਤ ਦੁਖੀ ਸੀ, ਆਪਣੀ ਬੇਟੀ ਨੂੰ ਯਾਦ ਕਰਦਾ ਰਹਿੰਦਾ। ਉਹ ਦਿਨ ਰਾਤ ਆਪਣੀ ਬੇਟੀ ਦੇ ਬਾਰੇ ਵਿੱਚ ਸੋਚਦਾ ਤੇ ਰੋ ਰੋ ਕੇ ਉਸ ਦੀ ਵਾਪਸੀ ਦੀ ਅਰਦਾਸ ਕਰਦਾ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਸ ਦੀ ਬੇਟੀ ਕਿੱਥੇ ਹੈ, ਕਿਸ ਹਾਲ ਵਿੱਚ ਹੈ ਤੇ ਕਿਸ ਦੁੱਖ ਦਾ ਸ਼ਿਕਾਰ ਹੈ। ਇੰਨੇ ਵਿੱਚ ਕੁਝ ਲੋਕਾਂ ਨੇ ਉਸ ਦੀ ਕੁੜੀ ਨੂੰ ਬਹੁਤ ਕਮਜ਼ੋਰੀ ਦੀ ਹਾਲਤ ਵਿੱਚ ਪਾਇਆ ਤੇ ਉਸ ਨੂੰ ਉਸੇ ਵੇਲੇ ਹਸਪਤਾਲ ਲੈ ਗਏ। ਡਾਕਟਰ ਨੇ ਉਸ ਦਾ ਇਲਾਜ ਸ਼ੁਰੂ ਕੀਤਾ ਤੇ ਜਦੋਂ ਕੁੜੀ ਨੂੰ ਹੋਸ਼ ਆਇਆ ਤੇ ਉਸਨੇ ਇੱਕ ਦਰਦਨਾਕ ਦ੍ਰਿਸ਼ ਦੇਖਿਆ। ਉਸ ਦੀਆਂ ਅੱਖਾਂ ਦੇ ਸਾਹਮਣੇ ਇੱਕ ਬੁੱਢਾ ਇਨਸਾਨ ਸੀ, ਬੇਚੈਨ ਹੋ ਕੇ ਧੀ ਨੂੰ ਬੁਲਾ ਰਿਹਾ ਸੀ। ਉਹ ਆਵਾਜ਼ ਉਸਦੇ ਦਿਲ ਨੂੰ ਤਸੱਲੀ ਕਰ ਗਈ। ਜਦੋਂ ਉਸਨੇ ਧਿਆਨ ਨਾਲ ਦੇਖਿਆ ਤਾਂ ਉਸਨੂੰ ਸਮਝ ਵਿੱਚ ਆ ਗਿਆ ਕਿ ਉਸ ਦਾ ਹੀ ਪਿਓ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਉਹ ਉਸੇ ਵੇਲੇ ਉਸ ਦੇ ਵੱਲ ਭੱਜੀ ਤੇ ਉਸਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਣ ਲੱਗੀ। ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਕਿੰਨੀ ਤਕਲੀਫ ਦਿੱਤੀ। ਮੈਂ ਤੁਹਾਡੇ ਨਾਲ ਜ਼ੁਲਮ ਕਰਦੀ ਰਹੀ ਤੇ ਤੁਸੀਂ ਹਮੇਸ਼ਾ ਮੇਰੀ ਖੁਸ਼ੀ ਦੇ ਲਈ ਆਪਣੀ ਕੁਰਬਾਨੀ ਦਿੱਤੀ। ਮੈਂ ਤੇਰੇ ਲਈ ਕੁਝ ਨਹੀਂ ਕਰ ਸਕੀ, ਮੈਨੂੰ ਮਾਫ ਕਰ ਦੇ ਪਾਪਾ। ਇਹ ਕਹਿੰਦੇ ਹੋਏ ਉਸ ਦੇ ਸੀਨੇ ਨਾਲ ਚਿਪਕ ਕੇ ਰੋਣ ਲੱਗੀ। ਉਸ ਦਾ ਦਿਲ ਆਪਣੇ ਗੁਨਾਹਾਂ ਦਾ ਬੋਝ ਚੁੱਕਣ ਵਿੱਚ ਬਹੁਤ ਕਠਿਨਾਈ ਮਹਿਸੂਸ ਕਰ ਰਿਹਾ ਸੀ, ਪਰ ਉਸ ਦੇ ਨਾਲ-ਨਾਲ ਬਲਦੇਵ ਸਿੰਘ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ। ਉਸ ਨੇ ਆਪਣੀ ਧੀ ਨੂੰ ਗਲੇ ਲਗਾਇਆ। ਇਸ ਦੌਰਾਨ ਬਲਦੇਵ ਸਿੰਘ ਦਾ ਦਿਲ ਰੁਕ ਗਿਆ ਤੇ ਉਹ ਆਪਣੀ ਬੇਟੀ ਨੂੰ ਸੀਨੇ ਨਾਲ ਲਗਾ ਕੇ ਇਸ ਦੁਨੀਆ ਤੋਂ ਵਿਦਾ ਹੋ ਗਏ। ਉਸ ਦਾ ਆਖਰੀ ਕੰਮ ਆਪਣੀ ਬੇਟੀ ਨੂੰ ਪਿਆਰ ਨਾਲ ਗਲੇ ਲਗਾਉਣਾ ਸੀ। ਉਸ ਦੇ ਨਾਲ ਹੀ ਉਹ ਰੱਬ ਦੇ ਕੋਲ ਚਲਾ ਗਿਆ। ਜਦੋਂ ਬੇਟੀ ਨੇ ਆਪਣੇ ਪਿਤਾ ਨੂੰ ਆਖਰੀ ਵਾਰ ਆਪਣੇ ਕੋਲ ਮਹਿਸੂਸ ਕੀਤਾ ਤਾਂ ਉਸ ਦੇ ਦਿਲ ਵਿੱਚ ਇੰਨਾ ਦੁੱਖ ਭਰ ਗਿਆ ਕਿ ਉਹ ਵੀ ਆਪਣੇ ਪਿਤਾ ਦੇ ਨਾਲ ਹੀ ਦੁਨੀਆ ਤੋਂ ਚਲੀ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਉਹ ਰੋ ਰਹੀ ਸੀ। ਆਪਣੇ ਪਿਤਾ ਦੇ ਬਲੀਦਾਨ ਤੇ ਪਿਆਰ ਨੂੰ ਉਹ ਸਮਝ ਚੁੱਕੀ ਸੀ ਤੇ ਉਹ ਉੱਥੇ ਹੀ ਦਮ ਤੋੜ ਗਈ। ਉਸ ਦਿਨ ਦੋ ਅਰਥੀਆਂ ਨਿਕਲੀਆਂ, ਇੱਕ ਪਿਤਾ ਦੀ ਤੇ ਦੂਜੀ ਧੀ ਦੀ।
ਦੋਨੇ ਇੱਕ ਦੂਜੇ ਤੋਂ ਅਲੱਗ ਨਹੀਂ ਸੀ। ਦੁਨੀਆ ਦੇ ਇਸ ਖੇਡ ਵਿੱਚ ਉਹਨਾਂ ਦਾ ਅੰਤ ਇੱਕ ਦਿਨ ਹੀ ਹੈ ਤੇ ਇੱਕ ਹੀ ਜਗ੍ਹਾ ਤੇ ਹੋਇਆ। ਪਿਓ ਦੀ ਅਰਦਾਸ ਸੀ ਕਿ ਪਿਓ ਧੀ ਹਮੇਸ਼ਾ ਇਕੱਠੇ ਰਹਿਣ ਤੇ ਰੱਬ ਨੇ ਦੋਨਾਂ ਨੂੰ ਮਿਲਾ ਦਿੱਤਾ। ਇਹ ਖੁਦ ਵਿੱਚ ਇੱਕ ਦਰਦ ਭਰੀ ਘਟਨਾ ਸੀ। ਉਹ ਪਿਓ ਸੀ ਜੋ ਬੇਟੀ ਦੀ ਖੁਸ਼ੀ ਦੇ ਲਈ ਖੁਦ ਨੂੰ ਝੁਲਸਾਉਂਦਾ ਰਿਹਾ। ਬੇਟੀ ਜੋ ਆਪਣੇ ਪਿਤਾ ਨੂੰ ਦੁਨੀਆ ਦੀਆਂ ਨਜ਼ਰਾਂ ਵਿੱਚ ਛੁਪਾਉਂਦੀ ਰਹੀ। ਪਿਆਰੇ ਦੋਸਤੋ, ਦੁਨੀਆ ਦਾ ਸਭ ਤੋਂ ਵੱਡਾ ਰਿਸ਼ਤਾ ਉਹ ਹੁੰਦਾ ਹੈ ਜੋ ਇਨਸਾਨ ਆਪਣੇ ਮਾਤਾ-ਪਿਤਾ ਨਾਲ ਰੱਖਦਾ ਹੈ। ਪਿਤਾ ਦੀ ਸੇਵਾ ਤੇ ਉਸ ਦੀ ਇੱਜ਼ਤ ਦੁਨੀਆ ਦੇ ਸਾਰੇ ਰਿਸ਼ਤਿਆਂ ਤੋਂ ਵੱਧ ਕੇ ਹੁੰਦੀ ਹੈ। ਉਹ ਸਵਰਗ ਦਾ ਦਰਵਾਜ਼ਾ ਹੁੰਦਾ ਹੈ ਜਿਸ ਨੂੰ ਖੋਲ੍ਹਣ ਦੇ ਲਈ ਔਲਾਦ ਨੂੰ ਆਪਣੇ ਪਿਤਾ ਦੇ ਚਰਨਾਂ ਵਿੱਚ ਸਿਰ ਝੁਕਾਉਣਾ ਚਾਹੀਦਾ ਹੈ। ਜੇ ਸਾਨੂੰ ਜ਼ਿੰਦਗੀ ਵਿੱਚ ਸਫਲਤਾ ਚਾਹੀਦੀ ਹੈ ਤਾਂ ਸਾਨੂੰ ਆਪਣੇ ਮਾਤਾ-ਪਿਤਾ ਦਾ ਅਸ਼ੀਰਵਾਦ ਹੀ ਦਵਾ ਸਕਦਾ ਹੈ ਤੇ ਸਾਨੂੰ ਉਹਨਾਂ ਨੂੰ ਹਮੇਸ਼ਾ ਦਿਲ ਤੋਂ ਇੱਜ਼ਤ ਦੇਣੀ ਚਾਹੀਦੀ ਹੈ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਕਹਾਣੀ ਸੁਣਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। Thank you.